ਸਤਿ ਸ਼੍ਰੀ ਅਕਾਲ ਸਾਥੀਓ, ਅਸੀਂ ਸਾਰਿਆਂ ਉਹ ਸਹਾਇਕ ਪ੍ਰੋਫੈਸਰ ਹਾਂ ਜਿਨ੍ਹਾਂ ਨੇ ਗਿਆਰਾਂ ਸੌ ਅਠਵੰਜਾ ਸਹਾਇਕ ਪ੍ਰੋਫੈਸਰ ਤੇ Librarian ਭਰਤੀ ਤਹਿਤ ਪੰਜਾਬ ਦੇ ਵੱਖ-ਵੱਖ ਸਰਕਾਰੀ ਕਾਲਜਾਂ ਦੇ ਵਿੱਚ ਜੁਆਇਨ ਕੀਤਾ ਤੇ ਇਸ ਰੁਜ਼ਗਾਰ ਦੇ ਯੋਗ ਹੋਣ ਦੇ ਲਈ ਅਸੀਂ ਸਾਰਿਆਂ ਨੇ ਆਪਣੀ ਉਮਰ ਦੇ ਲਗਭਗ ਤਿੰਨ ਚਾਰ ਦਹਾਕੇ ਜਿਹੜੇ ਨੇ ਉਹ ਲਾਏ ਨੇ। ਇਸ ਤੋਂ ਬਿਨਾਂ ਸਾਡਾ ਲਗਭਗ ਚਾਰ ਸਾਲ ਦਾ ਲੰਬਾ ਸੰਘਰਸ਼ ਰਿਹਾ ਇਹਨਾਂ ਪੋਸਟਾਂ ਨੂੰ ਕਢਵਾਉਣ ਤੋਂ ਲੈ ਕੇ ਸਿਰੇ ਚੜ੍ਹਾਉਣ ਤੱਕ। ਤਸ਼ੱਦਦ ਵੀ ਬੁਰੇ ਤਰੀਕੇ ਨਾਲ ਸਹਿਆ, ਇਸ ਤੋਂ ਬਿਨਾਂ ਮਰਨ ਵਰਤ ਰੱਖੇ, ਲਾਠੀ ਚਾਰਜ ਸਹੇ, ਸਾਨੂੰ ਜਬਰੀ ਥਾਣਿਆਂ ਦੇ ਵਿੱਚ ਨਜ਼ਰਬੰਦ ਰੱਖਿਆ ਗਿਆ ਤੇ ਅਸੀਂ ਜੇਲ੍ਹਾਂ ਤੱਕ ਦਾ ਸਫ਼ਰ ਵੀ ਕੀਤਾ। ਇਹਨਾਂ ਚਾਰ ਸਾਲਾਂ ਦੇ ਸੰਘਰਸ਼ ਨੇ ਸਾਨੂੰ ਸਿਖਾਇਆ ਹੈ ਕਿ ਕਿਤਾਬੀ ਜਿਹੜਾ ਗਿਆਨ ਹੈ ਉਹਦੇ ਨਾਲ-ਨਾਲ ਸੰਘਰਸ਼ ਦੇ ਮੈਦਾਨ ਦੇ ਵਿੱਚ ਲੜਨਾ ਕਿੰਨਾ ਜ਼ਰੂਰੀ ਹੁੰਦਾ ਹੈ। ਕਿਤਾਬਾਂ ਪੜ੍ਹਨ ਦੇ ਨਾਲ-ਨਾਲ ਸੰਘਰਸ਼ ਦੇ ਮੈਦਾਨ ਦੇ ਵਿੱਚ ਗੁੜਨਾ ਵੀ ਇਸ ਰੁਜ਼ਗਾਰ ਦੀ ਲੜਾਈ ਨੇ ਸਾਨੂੰ ਸਿਖਾਇਆ। ਇਸ ਰੁਜ਼ਗਾਰ ਦੀ ਲੜਾਈ ਨੇ ਹੀ ਸਾਡੇ ਅੰਦਰੋਂ ਡਰ ਨੂੰ ਖੋਹ ਕੇ ਸਾਨੂੰ ਬੋਲ ਦਿੱਤਾ। ਸੁਣਨ ਦੇ ਵਿੱਚ ਆਇਆ ਹੈ ਕਿ ਸੁਪਰੀਮ ਕੋਰਟ ਦੇ ਵਿੱਚ ਸਾਡੀ ਭਰਤੀ ਰੱਦ ਹੋਣ ਤੋਂ ਬਾਅਦ ਪੰਜਾਬ ਸਰਕਾਰ ਹੈ ਸਾਨੂੰ ਕਾਲਜਾਂ ਦੇ ਵਿੱਚੋਂ ਟਰਮੀਨੇਟ ਕਰਨ ਦੀ ਤਿਆਰੀ ਕਰ ਰਹੀ ਹੈ। ਇਹ ਪੰਜਾਬ ਦੇ ਵਿੱਚ ਸੱਤਰ ਸਾਲਾਂ ਦੇ ਵਿੱਚ ਪਹਿਲੀ ਵਾਰੀ ਹੋਊਗਾ ਕਿ ਸਿੱਖਿਆ ਕ੍ਰਾਂਤੀ ਦੇ ਨਾਂ ਤੇ ਵੋਟਾਂ ਲੈਣ ਵਾਲੀ ਪੰਜਾਬ ਸਰਕਾਰ ਜਿਹੜੀ ਹੈ ਉਹ ਲਗਭਗ ਹਜ਼ਾਰ ਦੇ ਕਰੀਬ ਜਿਹੜੇ ਪ੍ਰੋਫੈਸਰਸ ਨੇ, ਰੈਗੂਲਰ ਪ੍ਰੋਫੈਸਰ ਜਿਹੜੇ ਰੱਖੇ ਨੇ, ਉਹਨਾਂ ਨੂੰ ਨੌਕਰੀ ਦੇ ਕੇ ਉਸ ਤੋਂ ਬਾਅਦ ਉਹਨਾਂ ਨੂੰ ਕੱਢਣ ਦੀ ਤਿਆਰੀ ਦੇ ਵਿੱਚ ਹੈ। ਇਹਦੇ ਨਾਲ ਸਿਰਫ ਹਜ਼ਾਰ ਜਿਹੜੇ ਕੈਂਡੀਡੇਟਸ ਨੇ ਉਹਨਾਂ ਦੀ ਜ਼ਿੰਦਗੀ ਹੀ ਤਬਾਹ ਨਹੀਂ ਹੋਊਗੀ, ਬਲਕਿ ਹਜ਼ਾਰ ਪਰਿਵਾਰ ਜਿਹੜੇ ਨੇ ਉਹ ਰੁਲਣਗੇ। ਨਾਲ ਹੀ ਪੰਜਾਬ ਦੀ ਜਿਹੜੀ ਉਚੇਰੀ ਸਿੱਖਿਆ ਉਹਦੇ ਵਿੱਚ ਜਿਹੜਾ ਨਿਘਾਰ ਆਊਗਾ ਉਹ ਵੱਖਰੀ ਗੱਲ ਹੈ। ਸਾਡੇ ਪਹਿਲਾਂ ਹੀ ਕੁਝ ਸਾਥੀ ਜਿਹੜੇ ਨੇ ਉਹ ਇਸੇ ਭਰਤੀ ਦੇ ਸੰਘਰਸ਼ ਦੇ ਦੌਰਾਨ ਮਾਨਸਿਕ ਜਿਹੜੀ ਪਰੇਸ਼ਾਨੀ ਹੈ ਨਾ ਸਹਾਰਦੇ ਹੋਏ ਆਪਣੀਆਂ ਜ਼ਿੰਦਗੀਆਂ ਖਤਮ ਕਰ ਚੁੱਕੇ ਨੇ, ਜਿਨ੍ਹਾਂ ਦੇ ਵਿੱਚੋਂ ਸਾਡੇ ਸਾਥੀ ਇੱਕ ਮੈਡਮ ਬਲਵਿੰਦਰ ਸੀ, ਜਿਨ੍ਹਾਂ ਨੇ ਮਾਨਸਿਕ ਪਰੇਸ਼ਾਨੀ ਨੂੰ ਨਾ ਸਹਾਰਦਿਆਂ ਖੁਦਕੁਸ਼ੀ ਕੀਤੀ ਤੇ ਆਪਣੇ ਖੁਦਕੁਸ਼ੀ ਨੋਟ ਦੇ ਵਿੱਚ ਸਿੱਖਿਆ ਮੰਤਰੀ ਹਰਜੋਤ ਬੈਂਸ ਦਾ ਨਾਂ ਲਿਆ ਕਿ ਉਹਨਾਂ ਦੀ ਮੌਤ ਦੇ ਉਹ ਜ਼ਿੰਮੇਵਾਰ ਨੇ। ਜੇ ਹੁਣ ਪੰਜਾਬ ਸਰਕਾਰ ਜਿਹੜੀ ਕਿ ਸਾਡੀ ਭਰਤੀ ਨੂੰ ਬਚਾਉਣ ਦੇ ਲਈ ਸੁਪਰੀਮ ਕੋਰਟ ਦੇ ਵਿੱਚ ਲੀਗਲ ਰੈਮੇਡੀਜ਼ ਨੇ ਜਿਹੜੀਆਂ, ਰਿਵਿਊ ਪਟੀਸ਼ਨ ਹੈ, ਕਿਊਰੇਟਿਵ ਪਟੀਸ਼ਨ ਹੈ, ਇਹ ਕਰ ਸਕਦੀ ਹੈ ਉਹ ਸਾਡੀ ਭਰਤੀ ਨੂੰ ਬਚਾਉਣ ਲਈ ਫਾਈਲ ਸੁਪਰੀਮ ਕੋਰਟ ਦੇ ਵਿੱਚ, ਪਰ ਜੇਕਰ ਉਹ ਇਹਨਾਂ ਨੂੰ ਇਹ ਸਭ ਲੀਗਲ ਰੈਮੇਡੀਜ਼ ਅਪਣਾਉਣ ਦੀ ਥਾਂ ਤੇ ਸਾਨੂੰ ਘਰੋਂ ਘਰੀ ਤੋਰਨ ਦੀ ਤਿਆਰੀ ਦੇ ਵਿੱਚ ਹੈ, ਸਾਡੇ ਟਰਮੀਨੇਸ਼ਨ ਦੀ ਜੇਕਰ ਤਿਆਰੀ ਚੱਲ ਰਹੀ ਹੈ, ਤਾਂ ਅਸੀਂ ਅੱਜ ਪੰਜਾਬ ਸਰਕਾਰ ਨੂੰ ਇਹ ਚੇਤਾਵਨੀ ਦੇ ਦੇਣੀ ਚਾਹੁੰਦੇ ਹਾਂ ਕਿ ਅਸੀਂ ਚੁੱਪ ਕਰਕੇ ਬੈਠਣ ਵਾਲੇ ਨਹੀਂ ਹੈਗੇ। ਅਸੀਂ ਪੰਜਾਬ ਸਰਕਾਰ ਦਾ ਪੰਜਾਬ ਦੇ ਪਿੰਡ-ਪਿੰਡ ਦੇ ਵਿੱਚ ਜਲੂਸ ਕੱਢਾਂਗੇ ਤੇ ਇਸ ਤੋਂ ਬਿਨਾਂ ਜੇਕਰ ਸਾਡੀ ਕਿਸੇ ਵੀ ਸਾਥੀ ਦੀ ਜਾਨ ਦਾ ਕੋਈ ਨੁਕਸਾਨ ਹੁੰਦਾ ਹੈ ਤਾਂ ਉਹਦਾ ਜ਼ਿੰਮੇਵਾਰ ਜਿਹੜਾ ਉਹ ਪੰਜਾਬ ਦਾ ਮੁੱਖ ਮੰਤਰੀ ਭਗਵੰਤ ਮਾਨ ਤੇ ਸਿੱਖਿਆ ਮੰਤਰੀ ਹਰਜੋਤ ਬੈਂਸ ਹੋਊਗਾ। ਇਹ ਉਹ ਆਪਣਾ ਯਾਦ ਕਰਕੇ ਰੱਖ ਲੈਣ ਕਿ ਸਾਡੇ ਦੇ ਵਿੱਚ ਸਾਡੇ ਚੋਂ ਕੋਈ ਵੀ ਬੰਦਾ ਜਾਂਦਾ, ਕਿਸੇ ਦੀ ਵੀ ਜ਼ਿੰਦਗੀ ਜਾਂਦੀ ਹੈ, ਤਾਂ ਇਹਦੀ ਜ਼ਿੰਮੇਵਾਰੀ ਪੂਰੀ ਸੂਰੀ ਜਿਹੜੀ ਹੈ ਉਹ ਪੰਜਾਬ ਸਰਕਾਰ ਦੀ ਹੋਊ। ਧੰਨਵਾਦ।